ਤੁਸੀਂ ਇਹ ਸਮਝੋ ਕਿ ਚਾਰ ਬੱਚਿਆਂ ਦੇ ਗੋਲੀ ਲੱਗੀ ਸਿੱਧੀ, ਸਰਕਾਰ ਸਿੱਧੀ ਗੋਲੀਆਂ ਮਾਰਨ ਤੇ ਆ ਗਈ। ਬਜ਼ੁਰਗਾਂ ਨੂੰ ਕੁੱਟਿਆ ਗਿਆ। ਈਵਨ ਖਾਲਸਾ ਏਡ ਵਾਲੇ ਜਿਹੜੇ ਆ, ਉੱਥੇ ਕੈਂਪ ਸੀ ਉਹਨਾਂ ਦਾ, ਉਹਨਾਂ ਦੀਆਂ ਸਾਰੀਆਂ ਦਵਾਈਆਂ ਲੁੱਟ ਕੇ ਲੈ ਗਏ।
ਹਰਿਆਣੇ ਵਾਲੇ ਪਾਸੇ ਜਿਹੜੇ ਸੁਰੱਖਿਆ ਮੁਲਾਜ਼ਮ ਸੀ ਉਹਨਾਂ ਵੱਲੋਂ ਕੀਤਾ ਗਿਆ?
ਬਿਲਕੁਲ, ਇਹ ਹਰਿਆਣਾ ਪੁਲਿਸ ਨੇ ਕੀਤਾ। ਜੇ ਤਾਂ ਐਮਐਸਪੀ ਤੇ ਕੋਈ ਹੱਲ ਕੱਢਣਾ ਹੈ, ਫਿਰ ਮੀਟਿੰਗ ਕਰਨ ਦਾ ਫਾਇਦਾ ਤੇ ਫਿਰ ਅਸੀਂ ਮੀਟਿੰਗ 'ਚ ਬੈਠਾਂਗੇ, ਨਹੀਂ ਤਾਂ ਫਿਰ ਅਸੀਂ ਉਹਨਾਂ ਨੂੰ ਕੋਰਾ ਜਵਾਬ ਦੇ ਕੇ ਆ ਗਏ।
Shambhu Border ਦੇ ਉੱਪਰ ਕਿਸਾਨਾਂ ਦੇ ਵੱਲੋਂ ਅੱਜ 21 ਤਰੀਕ ਨੂੰ ਜਿਹੜੀ ਦਿੱਲੀ ਕੂਚ ਦੀ ਕਾਲ ਸੀ, ਉਸ ਨੂੰ ਲੈ ਕੇ ਅੱਜ ਬੜੀ ਜਦੋਜਹਿਦ ਦੇਖਣ ਨੂੰ ਮਿਲੀ। ਲਗਾਤਾਰ ਜਿਹੜੀ ਤਣਾਅ ਦੀ ਸਥਿਤੀ ਸੀ ਉਹ Shambhu Border ਦੇ ਉੱਪਰ ਬਣੀ ਰਹੀ। ਹਾਲਾਂਕਿ ਖਨੌਰੀ ਬਾਰਡਰ ਦੇ ਉੱਪਰ ਗੋਲੀਆਂ ਤੱਕ ਚੱਲੀਆਂ ਨੇ ਔਰ ਇੱਕ ਨੌਜਵਾਨ ਦੀ ਮੌਤ ਹੁੰਦੀ ਹੈ। ਸਾਰੀ ਗੱਲਬਾਤ ਲਈ ਸਾਡੇ ਨਾਲ ਕਿਸਾਨ ਲੀਡਰ ਮਨਜੀਤ ਸਿੰਘ ਰਾਏ ਨੇ। ਮਨਜੀਤ ਜੀ, ਬੇਹੱਦ ਕਹਿ ਲਈਏ ਕਿ ਅਜਿਹੀ ਸਥਿਤੀ ਬਣ ਗਈ ਜਿਹਨੂੰ ਕੋਈ ਵੀ ਦੇਖਣਾ ਨਹੀਂ ਚਾਹੁੰਦਾ। ਕਿਵੇਂ ਦੇਖਦੇ ਹੋ ਅੱਜ ਦੇ ਦਿਨ ਨੂੰ, ਦਿੱਲੀ ਕੂਚ ਦੀ ਕਾਲ?
ਦੇਖੋ, ਅੱਜ Shambhu Border ਤੇ ਤਾਂ ਲਗਭਗ ਸਥਿਤੀ ਕੰਟਰੋਲ 'ਚ ਰਹੀ ਹੈ, ਪਰ ਖਨੌਰੀ ਬਾਰਡਰ ਤੋਂ ਜਿਹੜੀ ਮੰਦਭਾਗੀ ਜਿਹੜੀ ਘਟਨਾ ਹੋਈ ਹੈ ਔਰ ਉਹ ਸਰਕਾਰ ਨੇ ਉੱਥੇ ਬੜੀ ਬਰਬਰਤਾ ਦਿਖਾਈ ਹੈ ਔਰ ਇਹ ਕਹਿ ਦਿਓ ਕਿ ਜ਼ੁਲਮ ਕੀਤਾ ਹੈ ਕਿਸਾਨਾਂ ਦੇ ਉੱਪਰ, ਸਿੱਧੀਆਂ ਗੋਲੀਆਂ ਮਾਰੀਆਂ ਨੇ। ਔਰ ਉਹਦੇ ਵਿੱਚ ਸਾਡਾ ਇੱਕ ਲੜਕਾ ਜਿਹੜਾ ਉਹ ਸ਼ੁਭਕਰਨ ਸਿੰਘ, ਜਿਹਦਾ ਬੱਲੋਂ ਪਿੰਡ ਪੈਂਦਾ ਹੈ ਬਠਿੰਡੇ ਦੇ ਵਿੱਚ, ਉਹਦੀ ਮੌਤ ਹੋਈ ਹੈ ਔਰ ਤਿੰਨ ਬੱਚੇ ਸਾਡੇ ਹਲੇ ਸੀਰੀਅਸ ਨੇ, ਹਸਪੀਟਲ ਨੇ, ਜਿਨ੍ਹਾਂ ਦੇ ਸਿੱਧੀਆਂ ਗੋਲੀਆਂ ਵੱਜੀਆਂ। ਸੋ ਇੱਕ ਬੱਚਾ ਸਾਡਾ ਉੱਥੋਂ ਚੱਕ ਕੇ ਉਹਨੂੰ ਬੋਰੀ 'ਚ ਪਾ ਕੇ ਕੁੱਟਿਆ ਗਿਆ ਔਰ ਉਹਦੀਆਂ ਲੱਤਾਂ ਤੋੜਤੀਆਂ। 300 ਮੀਟਰ ਅੰਦਰ ਆ ਕੇ ਪੁਲਿਸ ਅੰਦਰ ਆ ਕੇ ਕੋਈ 25 ਦੇ ਕਰੀਬ ਟਰੈਕਟਰ ਟਰਾਲੀਆਂ ਤੋੜੇ ਨੇ, ਟਰੈਕਟਰਾਂ ਦੇ ਟਾਇਰ ਪਾੜੇ ਨੇ ਔਰ ਇੱਥੇ ਨਹੀਂ ਰੁਕੇ, 6 ਬੱਚੇ ਸਾਡੇ ਮਿਸ ਨੇ, ਬਜ਼ੁਰਗਾਂ ਨੂੰ ਕੁੱਟਿਆ ਗਿਆ। ਈਵਨ ਖਾਲਸਾ ਏਡ ਵਾਲੇ ਜਿਹੜੇ ਆ, ਉੱਥੇ ਕੈਂਪ ਸੀ ਉਹਨਾਂ ਦਾ, ਉਹਨਾਂ ਦੀਆਂ ਸਾਰੀਆਂ ਦਵਾਈਆਂ ਲੁੱਟ ਕੇ ਲੈ ਗਏ, ਚੁੱਕ ਕੇ ਲੈ ਗਏ।
ਇਹ ਜਿਹੜਾ ਤੁਸੀਂ ਇਲਜ਼ਾਮ ਲਗਾ ਰਹੇ ਹੋ, ਇਹ ਉੱਥੇ ਖਨੌਰੀ ਬਾਰਡਰ ਦੇ ਉੱਪਰ ਹਰਿਆਣੇ ਵਾਲੇ ਪਾਸੇ ਜਿਹੜੇ ਸੁਰੱਖਿਆ ਮੁਲਾਜ਼ਮ ਸੀ ਉਹਨਾਂ ਵੱਲੋਂ ਕੀਤਾ ਗਿਆ?
ਬਿਲਕੁਲ, ਇਹ ਹਰਿਆਣਾ ਪੁਲਿਸ ਨੇ ਕੀਤਾ। ਔਰ ਮੈਂ ਇਹ ਗੱਲ ਕਰਦਾ ਕਿ ਪੰਜਾਬ ਸਰਕਾਰ ਕੀ ਕਰ ਰਹੀ ਹੈ? ਉਹ 300 ਮੀਟਰ ਅੰਦਰ ਆ ਕੇ ਸਾਡੇ ਬੱਚਿਆਂ ਨੂੰ ਚੁੱਕ ਕੇ ਲਿਜਾਂਦੇ ਨੇ, ਸਾਡੇ ਟਰੈਕਟਰ ਤੋੜਦੇ ਨੇ, ਸਾਡੇ ਵਾਹੀਕਲ ਤੋੜਦੇ ਨੇ। ਇਹਦਾ ਮਤਲਬ 300 ਮੀਟਰ ਤੋਂ ਅੱਗੇ ਵੀ ਵੱਧ ਸਕਦੇ ਨੇ। ਫਿਰ ਪੰਜਾਬ ਦੇ ਵਿੱਚ ਸਰਕਾਰ ਕਿਹਦੀ ਹੈ? ਖੱਟਰ ਦੀ ਹੈ ਜਾਂ ਭਗਵੰਤ ਮਾਨ ਦੀ ਹੈ? ਸੋ ਇਹ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਜਾਂ ਫਿਰ ਉਹ ਰਲੀ ਹੋਈ ਹੈ ਖੱਟਰ ਨਾਲ, ਇਹ ਜਿਹੜਾ ਕਲੀਅਰ ਕੱਟ ਜਿਹੜਾ ਪਤਾ ਲੱਗਣਾ ਚਾਹੀਦਾ। ਸੋ ਮੈਂ ਇਹ ਸਮਝਦਾ ਕਿ ਇਹ ਬਿਲਕੁਲ ਜ਼ੁਲਮ ਕੀਤਾ ਗਿਆ ਔਰ ਇਸ ਕਰਕੇ ਅਸੀਂ ਹੁਣ ਸਾਰਿਆਂ ਨੇ ਰਲ ਕੇ ਫੈਸਲਾ ਲਿਆ ਕਿ 2 ਦਿਨ ਵਾਸਤੇ ਅਸੀਂ ਹਜੇ ਇਹਨੂੰ ਇੱਥੇ ਹੀ ਸਟੇ ਕਰਾਂਗੇ, ਉਸ ਤੋਂ ਬਾਅਦ ਅਗਲੀ ਰਣਨੀਤੀ ਤੈਅ ਕਰਾਂਗੇ। ਸੋ ਇਸ ਕਰਕੇ ਮੈਂ ਕਲੀਅਰ ਕੱਟ ਗੱਲ ਆਖਦਾ ਕਿ ਇਹ ਜਿਹੜਾ ਭਾਰਤ ਸਰਕਾਰ ਕਰ ਰਹੀ ਹੈ, ਇਹ ਬਿਲਕੁਲ ਮੰਦਭਾਗੀ ਗੱਲ ਹੈ ਔਰ ਇਹ ਬਿਲਕੁਲ ਕਹਿ ਦਿਓ ਕਿ ਮਨੁੱਖਤਾ ਦਾ ਘਾਣ ਕੀਤਾ ਜਾ ਰਿਹਾ।
ਮਨਜੀਤ ਜੀ, ਜਿਸ ਤਰੀਕੇ ਦੇ ਨਾਲ ਅੱਜ ਹਾਲਾਤ ਬਣੇ, ਕਿਉਂਕਿ ਨੌਜਵਾਨ ਨਵਾਂ ਖੂਨ ਆ, ਜੋਸ਼ ਨਾਲ ਭਰੇ ਹੋਏ ਨੇ, ਲਗਾਤਾਰ ਉਹ ਕਹਿੰਦੇ ਨੇ ਕਿ ਸਾਨੂੰ ਛੱਡ ਦਿਓ, ਸਾਨੂੰ ਜਾਣ ਦਿਓ। ਪੋਕਲੇਨਾਂ ਦੀ ਗੱਲ ਕਰੀਏ, ਹੋਰ ਜੇਸੀਬੀ ਮਸ਼ੀਨਾਂ ਦੀ ਗੱਲ, ਟਰੈਕਟਰਾਂ ਦੀ ਗੱਲ ਕਰੀਏ, ਹਾਲਾਂਕਿ ਤੁਸੀਂ ਉਹਨਾਂ ਨੂੰ ਠਰਮੇ ਦੇ ਨਾਲ ਸਮਝਾਉਂਦੇ ਰਹੇ, ਪਰ ਲੱਗਦਾ ਨਹੀਂ ਜਿਸ ਤਰੀਕੇ ਦੇ ਨਾਲ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਅੱਜ ਤੁਹਾਡੇ ਵੱਲੋਂ ਕਾਲ ਸੀ 21 ਤਰੀਕ ਦੀ ਕਿ ਆਪਾਂ ਦਿੱਲੀ ਕੂਚ ਕਰਨਾ, ਅਜਿਹੇ ਦੇ ਵਿੱਚ ਥੋੜ੍ਹਾ ਜਿਹਾ ਹੋਰ ਜਿਹੜਾ ਸੰਯਮ ਨਾਲ ਚੱਲਣਾ ਪਏਗਾ, ਨਹੀਂ ਤਾਂ ਹੋਰ ਵੱਡਾ ਵੀ ਕੋਈ ਉਲਟ ਫੇਰ ਹੋ ਸਕਦੀ ਹੈ।
ਬਿਲਕੁਲ ਬਿਲਕੁਲ, ਦੇਖੋ ਜਿਸ ਤਰ੍ਹਾਂ ਉੱਥੇ ਹੁਣ ਅੱਜ ਤੁਸੀਂ ਇਹ ਸਮਝੋ ਕਿ 4 ਬੱਚਿਆਂ ਦੇ ਗੋਲੀ ਲੱਗੀ ਸਿੱਧੀ, ਸਰਕਾਰ ਸਿੱਧੀ ਗੋਲੀਆਂ ਮਾਰਨ ਤੇ ਆ ਗਈ। ਸਰਕਾਰ ਕੋਲ ਹਥਿਆਰ ਨੇ, ਅਸੀਂ ਨਿਹੱਥੇ ਲੋਕ ਹਾਂ ਔਰ ਇਹ ਤੁਸੀਂ ਵੇਖੋ ਕਿ ਇਸ ਦੇਸ਼ ਦੇ ਲੋਕ ਹੈ, ਸੰਵਿਧਾਨ ਦੇ ਮੁਤਾਬਕ ਇੱਥੇ ਰਹਿਣਾ ਚਾਹੁੰਦੇ ਆ, ਪਰ ਇਹ ਸਰਕਾਰ ਸਾਡੇ ਤੇ ਜ਼ਬਰ ਕਰ ਰਹੀ ਹੈ। ਇਹ ਕਹਿ ਦਿਓ ਕਿ ਮਨੁੱਖੀ ਅਧਿਕਾਰਾਂ ਦਾ ਘਾਣ ਕਰ ਰਹੀ ਹੈ ਸਰਕਾਰ। ਔਰ ਇਹ ਨੂੰ ਦੇਖਦੇ ਹੋਏ ਇਹਨੂੰ ਸਥਿਤੀ ਨੂੰ, ਕਿਉਂਕਿ ਇੱਥੇ ਬੱਚੇ ਬਹੁਤ ਗੁੱਸੇ 'ਚ ਸੀਗੇ, ਕ੍ਰੋਧ 'ਚ ਸੀਗੇ, ਤੱਤੇ ਸਨ, ਉਹਨਾਂ ਨੂੰ ਪਿਆਰ ਨਾਲ ਸਮਝਾਇਆ ਕਿ ਤੁਸੀਂ ਸਾਡੇ ਆਪਣੇ ਬੱਚੇ ਹੋ, ਮਾਵਾਂ ਦਾ ਪੁੱਤ, ਅਸੀਂ ਕਿਸੇ ਦਾ ਮਾਂ ਦਾ ਪੁੱਤ ਨਹੀਂ ਜਾਣ ਦੇਣਾ, ਅਸੀਂ ਬੱਚੇ ਨਹੀਂ ਮਰਾਉਣੇ, ਇਹ ਸਰਕਾਰ ਦਾ ਚਿਹਰਾ ਨੰਗਾ ਕਰਨਾ ਹੈ ਦੁਨੀਆ ਦੇ ਸਾਹਮਣੇ, ਇਸ ਕਰਕੇ ਸਹਿਜਤਾ ਰੱਖੋ। ਉਹ ਸਹਿਜਤਾ ਨੂੰ ਦੇਖਦੇ ਹੋਏ ਅਸੀਂ ਇਹ ਜਿਹੜਾ 2 ਦਿਨ ਵਾਸਤੇ ਹਾਲੇ ਕੋਈ ਇੱਥੇ ਕਾਰਵਾਈ ਨਹੀਂ ਕਰਨੀ, ਇਹਨੂੰ ਸਟੇ ਕੀਤਾ ਗਿਆ, ਸ਼ਾਂਤ ਰੱਖਿਆ ਜਾਏਗਾ ਔਰ ਉਸ ਤੋਂ ਬਾਅਦ ਅਗਲੀ ਰਣਨੀਤੀ ਤੈਅ ਹੋਏਗੀ।
ਅੱਜ ਜੋ ਹਾਲਾਤ ਹੋਏ, ਕਿ ਐਸਕੇਐਮ ਮੋਰਚੇ ਨਾਲ ਗੱਲਬਾਤ ਹੋਈ, ਕਿਉਂਕਿ ਕੱਲ੍ਹ ਨੂੰ ਉਹਨਾਂ ਦੀ ਵੀ ਚੰਡੀਗੜ੍ਹ ਦੇ ਵਿੱਚ ਇੰਪੋਰਟੈਂਟ ਮੀਟਿੰਗ ਆ, ਕਿ ਉਹਨਾਂ ਦੇ ਲੀਡਰਾਂ ਨਾਲ ਵੀ ਗੱਲਬਾਤ ਹੋ ਰਹੀ ਹੈ ਜਾਂ ਉਹ ਅੱਜ ਦੇ ਇੰਸੀਡੈਂਟ ਤੋਂ ਬਾਅਦ ਕਿਸੇ ਨੇ ਗੱਲਬਾਤ ਕੀਤੀ ਹੋਵੇ ਕਿ ਨਹੀਂ ਹੁਣ ਹਾਲਾਤ ਵਿਗੜ ਰਹੇ ਨੇ, ਅਸੀਂ ਵੀ ਹੁਣ ਤੁਹਾਡੇ ਨਾਲ ਜਾਂ ਇੱਦਾਂ ਦਾ ਕੁਛ ਹੋਏ?
ਦੇਖੋ, ਇਹ ਕਲੀਅਰ ਕੱਟ ਹੈ ਕਿ ਅਸੀਂ ਬਹੁਤ ਵਾਰ ਆਖ ਚੁੱਕੇ ਹਾਂ ਕਿ ਆਪਣੀ ਇਹ ਕਿਸਾਨੀ ਦੀ ਲੜਾਈ ਹੈ। ਕਈ ਸਾਰੇ ਲੀਡਰ ਨਾਲ ਸਾਡੀ ਫੋਨ ਤੇ ਗੱਲ ਹੁੰਦੀ ਹੈ, ਪਰ ਉਹਨਾਂ ਨੇ ਫੈਸਲਾ ਲੈਣਾ, ਉਹ ਉਹਨਾਂ ਦੀ ਆਪਣਾ ਅਧਿਕਾਰ ਹੈ, ਹਰ ਇੱਕ ਜਥੇਬੰਦੀ ਦਾ ਆਪਣਾ ਸੰਵਿਧਾਨ ਹੁੰਦਾ। ਪਰ ਅੱਜ ਮੈਂ ਕਹਾਂਗਾ ਕਿਸਾਨੀ ਦੀ ਲੜਾਈ ਹੈ, ਸਾਰਿਆਂ ਨੂੰ ਇਹਦੇ ਵਿੱਚ ਕੁੱਦਣਾ ਚਾਹੀਦਾ, ਏਕਤਾ ਵਿਖਾਉਣੀ ਚਾਹੀਦੀ ਹੈ, ਤਾਂ ਹੀ ਇਸ ਜਾਬਰ ਸਰਕਾਰ ਨੂੰ ਝੁਕਾ ਸਕਦੇ ਹਾਂ।
ਆਖਰੀ ਸਵਾਲ, ਮਤਲਬ ਹਲੇ 2 ਦਿਨ ਬਾਅਦ ਫੈਸਲਾ ਲਿਆ ਜਾਵੇਗਾ ਕਿਸ ਤਰੀਕੇ ਦੇ ਨਾਲ ਅੱਗੇ ਰੂਪ ਰਹੇਗੀ, ਕੋਈ ਸਰਕਾਰ ਦੇ ਵੱਲੋਂ ਗੱਲਬਾਤ ਦੀ ਹਲੇ ਕੋਈ ਪੇਸ਼ਕਸ਼ ਹੋਈ ਹੈ ਤੁਹਾਨੂੰ?
ਨਹੀਂ, ਹੱਲੇ ਸਰਕਾਰ ਵੱਲੋਂ ਕੋਈ ਪੇਸ਼ਕਸ਼ ਨਹੀਂ, ਬਿਲਕੁਲ ਨਹੀਂ ਕੋਈ ਗੱਲਬਾਤ ਹੁਣ ਸਰਕਾਰ ਨਾਲ ਹਜੇ, ਕਿਉਂਕਿ ਸਵੇਰੇ ਕੋਈ 10 ਵਜੇ ਦੇ ਕਰੀਬ ਕੋਈ ਅਫੀਸਰ ਸਾਹਿਬਾਨ ਆਏ ਸਨ ਤੇ ਉਹਨਾਂ ਨੇ ਉਦੋਂ ਕਿਹਾ ਕਿ ਪੰਜਾਬ ਪੁਲਿਸ ਦੇ ਸੀਨੀਅਰ ਅਫੀਸਰ ਸਨ, ਉਹਨਾਂ ਨੇ ਕਿਹਾ ਵੀ ਅਸੀਂ ਕੇਂਦਰ ਨਾਲ ਗੱਲ ਕਰਦੇ ਹਾਂ, ਪਰ ਜਿਹੜੀ ਉਹ ਗੱਲਬਾਤ ਹੈ ਉਹ ਉਸੇ ਤਰੀਕੇ ਨਾਲ ਜਿਵੇਂ ਪਹਿਲਾਂ ਮੀਟਿੰਗਾਂ ਹੋਈਆਂ ਸਨ ਉਸੇ ਤਰੀਕੇ ਨਾਲ ਕਰਨੀਆਂ ਚਾਹੁੰਦੇ ਸਨ। ਪਰ ਸਾਡੇ ਆਗੂਆਂ ਨੇ, ਅਸੀਂ ਸਾਰਿਆਂ ਨੇ ਬੈਠ ਕੇ ਸਲਾਹ ਕਰਕੇ ਕਿ ਅਸੀਂ ਭਾਈ ਜੇ ਤਾਂ ਐਮਐਸਪੀ ਤੇ ਕੋਈ ਹੱਲ ਕੱਢਣਾ ਫਿਰ ਮੀਟਿੰਗ ਕਰਨ ਦਾ ਫਾਇਦਾ, ਇਹ ਤੁਸੀਂ ਪ੍ਰੈਸ 'ਚ ਕਹੋ ਕਿ ਅਸੀਂ ਐਮਐਸਪੀ ਦੇ ਹੱਲ ਵਾਸਤੇ ਜਾ ਰਹੇ ਹਾਂ ਤੇ ਫਿਰ ਅਸੀਂ ਮੀਟਿੰਗ 'ਚ ਬੈਠਾਂਗੇ, ਨਹੀਂ ਤਾਂ ਫਿਰ ਅਸੀਂ ਉਹਨਾਂ ਨੂੰ ਕੋਰਾ ਜਵਾਬ ਦੇ ਕੇ ਆ ਗਏ।
ਬਹੁਤ ਬਹੁਤ ਧੰਨਵਾਦ। ਤਾਂ ਇਹ ਨੇ ਕਿਸਾਨ ਲੀਡਰ ਬੀਕੇਯੂ ਦੁਆਬਾ ਦੇ ਪ੍ਰਧਾਨ ਮਨਜੀਤ ਸਿੰਘ ਰਾਏ ਜਿਨ੍ਹਾਂ ਨੇ ਕਿਹਾ ਕਿ ਜਿਸ ਤਰੀਕੇ ਦੇ ਨਾਲ ਅੱਜ ਦੇ ਹਾਲਾਤ ਬਣੇ ਔਰ ਕਿਵੇਂ Shambhu Border ਦੀ ਗੱਲ ਜੇਕਰ ਛੱਡ ਦਈਏ ਤਾਂ ਖਨੌਰੀ ਬਾਰਡਰ ਦੀ ਮੈਂ ਗੱਲ ਕਰਾਂ, ਖਨੌਰੀ ਬਾਰਡਰ ਦੇ ਉੱਪਰ ਮਨਜੀਤ ਸਿੰਘ ਰਾਏ ਜਿਵੇਂ ਕਿ ਦੱਸ ਰਹੇ ਸੀ ਕਿ ਬਾਰਡਰ ਤੋਂ ਅੰਦਰ ਐਂਟਰ ਕਰਕੇ, ਯਾਨੀ ਕਿ ਹਰਿਆਣੇ ਵਾਲੇ ਪਾਸੋਂ ਜਿਹੜੇ ਸੁਰੱਖਿਆ ਕਰਮੀ ਸੀ, ਜਿਹੜੇ ਉਧਰ ਦੀ ਫੌਜ ਸੀ, ਜਿਹੜੇ ਪੁਲਿਸ ਮੁਲਾਜ਼ਮ ਸੀ, ਉਹਨਾਂ ਦੇ ਵੱਲੋਂ ਪੰਜਾਬ ਦੀ ਟੈਰੀਟਰੀ ਦੇ ਅੰਦਰ ਵੜ ਕੇ ਇੱਧਰ ਟਰੈਕਟਰ ਜਿਹੜੇ ਜ਼ਿਕਰ ਕੀਤਾ ਕਿ 25 ਤੋਂ 30 ਟਰੈਕਟਰ ਤੋੜੇ ਗਏ ਔਰ ਕਈ ਨੌਜਵਾਨਾਂ ਨਾਲ ਕੁੱਟਮਾਰ ਕੀਤੀ ਗਈ ਔਰ ਹਾਲਾਤ ਇੱਥੋਂ ਤੱਕ ਬੇਕਾਬੂ ਹੋ ਗਏ ਕਿ ਸਿੱਧੀਆਂ ਗੋਲੀਆਂ ਚੱਲੀਆਂ, ਜਿਸ ਦੇ ਵਿੱਚ ਇੱਕ ਨੌਜਵਾਨ ਦੀ, ਜੋ ਕਿ ਬਠਿੰਡੇ ਦਾ ਸ਼ੁਭਕਰਮ ਸਿੰਘ ਸੀ, ਉਸ ਦੀ ਮੌਤ ਹੋ ਜਾਂਦੀ ਆ। ਤਾਂ ਇੰਨਾ ਜ਼ਿਆਦਾ ਲਾਅ ਐਂਡ ਆਰਡਰ ਅੱਜ ਖਰਾਬ ਦੇਖਣ ਨੂੰ ਮਿਲਿਆ। ਪਰ ਫਿਲਹਾਲ ਜਿਹੜਾ ਸ਼ੰਭੂ ਦਾ ਮੋਰਚਾ, ਜਿਵੇਂ ਕਿਸਾਨਾਂ ਨੇ ਇਸ ਦਿੱਲੀ ਕੂਚ ਦੀ ਕਾਲ ਸੀ, ਉਸ ਨੂੰ ਹੁਣ 2 ਦਿਨ ਦੇ ਲਈ ਪੋਸਟਪੋਨ ਕਰ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਕੱਲ੍ਹ ਤੇ ਪਰਸੋਂ ਦਿਨ ਇਸ ਪੂਰੇ ਹਾਲਾਤ ਨੂੰ ਲੈ ਕੇ ਜਿਹੜੀ ਆ ਉਹ ਮੰਥਨ ਕੀਤਾ ਜਾਵੇਗਾ। ਉਸ ਤੋਂ ਬਾਅਦ ਜਿਹੜੇ ਕਿਸਾਨ ਲੀਡਰ ਨੇ ਉਹ ਮੀਟਿੰਗ ਕਰਨਗੇ ਤੇ ਮੋਰਚੇ ਦੀ ਅਗਲੀ ਰੂਪ ਰੇਖ ਰੂਪਾ ਜਿਹੜੀ ਹੋਏਗੀ ਉਹ ਤੈਅ ਕੀਤੀ ਜਾਵੇਗੀ। ਕੈਮਰਾਮੈਨ ਕੁਲਦੀਪ ਦੇ ਨਾਲ ਭੁੱਲਰਜੀਤ ਸਿੰਘ, Dainik Savera, Shambhu Border.